ਵਰਸੇ ਹਨ। ਗਰੀਬ ਨਵਾਜ ਕਿਰਪਾ ਕਰਨ, ਸੇਵਕਾਂ ਦੀ ਜਿਹੜੀ ਸੇਵਾ ਨੂੰ ਦਰ ਤੇ ਪ੍ਰਵਾਨ ਕਰਨ, ਬੱਚਿਆਂ ਨੂੰ ਲੰਮੀ ਆਰਗਾ ਬਖਸ਼ਣ, ਰਹਿਮਤ ਕਰਕੇ ਸਤਿਗੁਰੂ ਜੀ ਸਾਰੇ ਪਰਿਵਾਰ ਨੂੰ ਗੁਰਸਿੱਖੀ ਜੀਵਨ ਦੀ ਦਾਤ, ਗੁਰੂ ਚਰਨਾਂ ਦਾ ਪਿਆਰ, ਬਾਣੀ ਤੇ ਬਾਣੇ ਦਾ ਪਿਆਰ, ਉੱਚਾ ਤੇ ਸੁੱਚਾ ਜੀਵਨ ਬਖਸ਼ ਦੇਣ। ਇਹ ਅਰਦਾਸ, ਇਹ ਬੇਨਤੀ ਜੁਗਦੀ ਹੈ, ਸਤਿਗੁਰੂ ਮਹਾਰਾਜ ਦੀ ਕਿਰਪਾ ਕਰਨ। ਸੋ ਦਾਸਾਂ ਨੂੰ ਹੁਕਮ ਹੋਇਆ ਹੈ ਕਿ ਇੱਕ ਕਵਿਤਾ ਵੀਹਵੀਂ ਸਦੀ ਦੇ ਜਰਨੈਲ ਸੰਤ ਜਰਨੈਲ ਸਿੰਘ ਜੀ ਭਿੰਡਰਾਂ ਵਾਲੇ, ਉਹਨਾਂ ਦੇ ਜੀਵਨ ਦੇ ਵਿੱਚੋਂ ਆਪ ਜੀ ਦੀ ਸੇਵਾ ਵਿੱਚ ਬੇਨਤੀ ਕਰੀਏ। ਸਾਧ ਸੰਗਤ ਜੀ, ਸੰਤ ਜਰਨੈਲ ਸਿੰਘ ਜੀ ਭਿੰਡਰਾਂ ਵਾਲੇ, ਜਿਨ੍ਹਾਂ ਨੂੰ ਵੀਹਵੀਂ ਸਦੀ ਦਾ ਜਰਨੈਲ ਕਿਹਾ ਜਾਂਦਾ ਹੈ। ਜਰਨੈਲ ਤੇ ਭਾਵੇਂ ਆਪਣੇ ਆਪ ਨੂੰ ਹੋਰ ਵੀ ਬੜੇ ਕਹਾਉਂਦੇ ਨੇ, ਪਰ ਉਹ ਜਿਹੜਾ ਜਰਨੈਲ ਸੀ ਉਹ ਕਹਿਣੀ ਤੇ ਕਥਨੀ ਦਾ ਪੂਰਾ ਸੀ। ਜਿਹੜਾ ਬੋਲ ਮੁਖ ਤੋਂ ਬੋਲਦਾ ਸੀ, ਉਹਨਾਂ ਬਚਨਾਂ ਤੇ ਪਹਿਰਾ ਦਿੰਦਾ ਸੀ। ਤੇ ਸਾਧ ਸੰਗਤ ਜੀ, ਗੁਰੂ ਕੀ ਸਿੱਖੀ ਨਾਲ ਦਿਲੋਂ ਪਿਆਰ ਕਰਨ ਵਾਲਾ ਸੀ, ਧਰਮ ਦੇ ਨਾਲ ਪਿਆਰ ਕਰਨ ਵਾਲਾ ਸੀ। ਇਸੇ ਵਾਸਤੇ ਦੁਨੀਆ ਦੇ ਲੋਕ ਉਹਨੂੰ ਯਾਦ ਕਰਦੇ ਨੇ। ਨਹੀਂ ਤੇ ਉੱਨੀ ਸੌ ਚੁਰਾਸੀ ਤੋਂ ਬਾਅਦ ਪਤਾ ਨਹੀਂ ਕਿੰਨੇ ਕੁ ਦੁਨੀਆ ਤੇ ਆ ਗਏ, ਚਲੇ ਗਏ, ਪਰ ਕੋਈ ਕਿਸੇ ਨੂੰ ਯਾਦ ਨਹੀਂ ਕਰਦਾ। ਉਸ ਮਰਦ ਨੂੰ ਦੁਨੀਆ ਦੇ ਲੋਕ ਯਾਦ ਕਰਦੇ ਨੇ, ਉਹਦੀਆਂ ਤਸਵੀਰਾਂ ਘਰ ਘਰ ਦੇ ਵਿੱਚ ਲੱਗੀਆਂ ਹੋਈਆਂ ਨੇ। ਤੁਸੀਂ ਕਦੇ ਵਿਦੇਸ਼ਾਂ ਵਿੱਚ ਚਲੇ ਜਾਓ, ਕੈਨੇਡਾ ਵਿੱਚ, ਅਮਰੀਕਾ ਵਿੱਚ ਚਲੇ ਜਾਓ, ਜਿੰਨੇ ਵੀ ਗੁਰੂ ਕੀ ਸਿੱਖੀ ਨਾਲ ਪਿਆਰ ਕਰਨ ਵਾਲੇ ਨੇ, ਉਹਨਾਂ ਦੇ ਘਰਾਂ ਦੇ ਵਿੱਚ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀਆਂ ਤਸਵੀਰਾਂ ਲਾਈਆਂ ਹੋਈਆਂ ਨੇ। ਹਰ ਘਰ ਘਰ ਦੇ ਵਿੱਚ ਤਸਵੀਰ ਲੱਗੀ ਹੋਈ ਹੈ। ਪਰ ਜਿਹੜੇ ਕਾਇਰ, ਬੁੱਢ ਗਦਾਰ ਨੇ, ਉਹਨਾਂ ਨੂੰ ਅੱਜ ਵੀ ਉਹਦੀਆਂ ਤਸਵੀਰਾਂ ਤੋਂ ਡਰ ਲੱਗਦਾ ਹੈ। ਅਸਲ ਦੇ ਵਿੱਚ ਤਸਵੀਰਾਂ ਵਿਕਦੀਆਂ ਕਿਹਨਾਂ ਦੀਆਂ ਨੇ? ਜਿਹੜੇ ਆਪ ਨਹੀਂ ਵਿਕਦੇ। ਜਿਹੜੇ ਆਪ ਵਿਕ ਜਾਂਦੇ ਨੇ, ਉਹਨਾਂ ਨੂੰ ਤੇ ਲਾਹਨਤਾਂ ਹੀ ਪੈਂਦੀਆਂ ਨੇ, ਪਰ ਉਹਨਾਂ ਦੀਆਂ ਤਸਵੀਰਾਂ ਨਹੀਂ ਵਿਕਦੀਆਂ। ਉੱਨੀ ਸੌ ਚੁਰਾਸੀ ਦੇ ਵਿੱਚ ਬੜੇ ਲੀਡਰ ਹੋਏ, ਬੜੇ ਆਗੂ ਹੋਏ, ਪਰ ਕਦੇ ਕਿਸੇ ਦੀ ਤਸਵੀਰ ਘਰ ਦੇ ਵਿੱਚ ਲੱਗੀ ਵੇਖੀ? ਕਦੇ ਕਿਸੇ ਦਾ ਨਾਮ ਸੁਣਿਆ? ਪਰ ਸੰਤ ਜਰਨੈਲ ਸਿੰਘ ਜੀ ਭਿੰਡਰਾਂ ਵਾਲੇ ਨੂੰ ਅੱਜ ਵੀ ਦੁਨੀਆ ਦੇ ਲੋਕ ਯਾਦ ਕਰਦੇ ਨੇ। ਉਸ ਮਰਦ ਨੇ ਸੁੱਤੀ ਹੋਈ ਕੌਮ ਨੂੰ ਜਗਾਇਆ। ਸਾਧ ਸੰਗਤ ਜੀ, ਉਹਨੇ ਟੁੰਬ ਕੇ ਕੌਮ ਨੂੰ ਜਗਾਇਆ। ਉਹ ਕੌਮ ਦਾ ਰਾਖਾ ਸੀ, ਉਹ ਧੀਆਂ ਭੈਣਾਂ ਦੀ ਪੱਤ ਦਾ ਰਾਖਾ ਸੀ। ਜਿਹੜਾ ਕਹਿੰਦਾ ਸੀ ਵੀ ਜਿਹੜਾ ਕਿਸੇ ਦੀ ਧੀ ਭੈਣ ਨੂੰ ਬੇਪਤ ਕਰਦਾ, ਚਾਹੇ ਹਿੰਦੂਆਂ ਦੀ ਧੀ ਹੋਵੇ, ਚਾਹੇ ਮੁਸਲਮਾਨਾਂ ਦੀ ਧੀ ਹੋਵੇ, ਚਾਹੇ ਈਸਾਈਆਂ ਦੀ, ਚਾਹੇ ਸਿੱਖਾਂ ਦੀ ਹੋਵੇ, ਜਿਹੜਾ ਵੀ ਕਿਸੇ ਵੀ ਧੀ ਭੈਣ ਨੂੰ ਬੇਪਤ ਕਰਦਾ, ਗੱਡੀ ਚੜ੍ਹ ਕੇ ਮੇਰੇ ਕੋਲ ਆਓ, ਸਾਂਭਾਂਗਾ ਮੈਂ। ਸਾਧ ਸੰਗਤ ਜੀ, ਉਹ ਧੀਆਂ ਭੈਣਾਂ ਦੀ ਪੱਤ ਦਾ ਰਾਖਾ ਨੂੰ ਕਿਹਾ ਜਾਂਦਾ ਸੀ। ਅੱਜ ਚਾਰ ਚਾਰ ਸਾਲ ਦੀਆਂ ਬੱਚੀਆਂ ਦੇ ਬਲਾਤਕਾਰ ਹੋ ਕੇ ਕੋਈ ਬੋਲਦਾ? ਕੋਈ ਸਾਧ ਸੰਗਤ ਜੀ ਬੋਲਦਾ ਨਹੀਂ। ਆ ਤੁਸੀਂ ਵੇਖਿਆ ਦਿੱਲੀ ਦੇ ਵਿੱਚ ਬਲਾਤਕਾਰੀ ਨੂੰ ਬਰੀ ਕਰ ਦਿੱਤਾ ਗਿਆ ਜੀ। ਇਹਦਾ ਵਿਵਹਾਰ ਬੜਾ ਸਾਫ਼ ਸੀ, ਪਰ ਸਾਧ ਸੰਗਤ ਜੀ, ਸੰਤ ਜਰਨੈਲ ਸਿੰਘ ਜੀ ਭਿੰਡਰਾਂ ਵਾਲੇ ਜ਼ਾਲਮਾਂ ਨੂੰ ਸੋਧਾ ਲਾਉਂਦੇ ਸੀ, ਦੁਸ਼ਟਾਂ ਨੂੰ ਸੋਧਾ ਲਾਉਂਦੇ ਸੀ। ਇਸੇ ਵਾਸਤੇ ਜਿਹੜੇ ਦੁਸ਼ਟ ਲੋਕ ਸੀ, ਕੰਬਦੇ ਸੀ। ਤੇ ਉਸ ਮਰਦ ਨੂੰ ਦੁਨੀਆ ਦੇ ਲੋਕ ਅੱਜ ਵੀ ਯਾਦ ਕਰਦੇ ਨੇ। ਜਦੋਂ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਹੁੰਦੀ ਹੈ, ਸਾਡੇ ਵਰਗੇ ਲੋਕ ਤੇ ਰੋਟੀਆਂ ਸੇਕਣ ਜਾਂਦੇ ਨੇ, ਪਰ ਗੁਰੂ ਕੀ ਸਿੱਖੀ ਵਾਸਤੇ, ਗੁਰੂ ਗ੍ਰੰਥ ਸਾਹਿਬ ਜੀ ਦੇ ਵਾਸਤੇ ਕੋਈ ਠੋਸ ਕਦਮ ਨਾ ਕਿਸੇ ਨੇ ਚੁੱਕਿਆ, ਨਾ ਕੋਈ ਚੁੱਕਦਾ ਹੈ। ਸਾਧ ਸੰਗਤ ਜੀ, ਪਰ ਉਹ ਮਰਦ ਕਦਮ ਚੁੱਕਦਾ ਸੀ। ਉਹ ਕਹਿੰਦਾ ਸੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨ ਵਾਲੇ ਨੂੰ ਗੱਡੀ ਚਾੜ੍ਹ ਦਿਓ। ਤਾਂ ਹੀ ਉਹ ਦੁਨੀਆ ਦੇ ਲੋਕ ਉਸ ਮਰਦ ਨੂੰ ਯਾਦ ਕਰਦੇ ਨੇ। ਸੋ ਕਵਿਤਾ ਦੇ ਰੂਪ ਦੇ ਵਿੱਚ ਪਿਆਰ ਨਾਲ ਸਰਵਣ ਕਰੋ। ਇੱਕ ਕਵਿਤਾ ਕਹਿ ਕੇ ਦਸ ਖੰਮਾਂ ਦੇ ਯਾਦ ਹੋ ਜਾਣਗੇ ਜੀ।
ਉਹ ਘਰ ਘਰ ਦੇ ਵਿੱਚ ਲੱਗੀਆਂ ਨੇ ਤਸਵੀਰਾਂ ਸ਼ੇਰ ਦੀਆਂ, ਘਰ ਘਰ ਦੇ ਵਿੱਚ ਲੱਗੀਆਂ ਨੇ ਤਸਵੀਰਾਂ ਸ਼ੇਰ ਦੀਆਂ। ਭਿੰਡਰਾਂ ਵਾਲੇ ਯੋਧੇ ਅਣਖੀ ਮਰਦ ਦਲੇਰ ਦੀਆਂ, ਭਿੰਡਰਾਂ ਵਾਲੇ ਯੋਧੇ ਅਣਖੀ ਮਰਦ ਦਲੇਰ ਦੀਆਂ। ਘਰ ਘਰ ਦੇ ਵਿੱਚ ਲੱਗੀਆਂ ਨੇ ਤਸਵੀਰਾਂ ਸ਼ੇਰ ਦੀਆਂ, ਘਰ ਘਰ ਦੇ ਵਿੱਚ ਲੱਗੀਆਂ ਨੇ ਤਸਵੀਰਾਂ ਸ਼ੇਰ ਦੀਆਂ। ਭਿੰਡਰਾਂ ਵਾਲੇ ਯੋਧੇ ਅਣਖੀ ਮਰਦ ਦਲੇਰ ਦੀਆਂ, ਭਿੰਡਰਾਂ ਵਾਲੇ ਯੋਧੇ ਅਣਖੀ ਮਰਦ ਦਲੇਰ ਦੀਆਂ। ਸੁੱਤੀ ਹੋਈ ਕੌਮ ਜਿਸ ਨੇ ਤੁੰਬ ਵਜਾਇਆ ਸੀ, ਸੁੱਤੀ ਹੋਈ ਕੌਮ ਜਿਸ ਨੇ ਤੁੰਬ ਵਜਾਇਆ ਸੀ। ਧਰਮ ਦੀ ਖਾਤਰ ਜੂਝਣ ਦਾ ਜਿਸ ਪਲ ਸਿਖਾਇਆ ਸੀ, ਧਰਮ ਦੀ ਖਾਤਰ ਜੂਝਣ ਦਾ ਜਿਸ ਪਲ ਸਿਖਾਇਆ ਸੀ। ਜ਼ੁਲਮ ਕਦੇ ਨਾ ਸਹਿਣਾ ਇਹ ਤਕਰੀਰਾਂ ਸ਼ੇਰ ਦੀਆਂ, ਜ਼ੁਲਮ ਕਦੇ ਨਾ ਸਹਿਣਾ ਇਹ ਤਕਰੀਰਾਂ ਸ਼ੇਰ ਦੀਆਂ। ਭਿੰਡਰਾਂ ਵਾਲੇ ਯੋਧੇ ਅਣਖੀ ਮਰਦ ਦਲੇਰ ਦੀਆਂ, ਭਿੰਡਰਾਂ ਵਾਲੇ ਯੋਧੇ ਅਣਖੀ ਮਰਦ ਦਲੇਰ ਦੀਆਂ। ਕਰੇ ਬੇਅਦਬੀ ਸਤਿਗੁਰ ਦੀ ਜੋ ਕੱਟੀ ਚਾਰ ਦਿਓ, ਕਰੇ ਬੇਅਦਬੀ ਸਤਿਗੁਰ ਦੀ ਜੋ ਕੱਟੀ ਚਾਰ ਦਿਓ। ਗੁਰ ਦੇ ਮੈਂਬਰ ਨੂੰ ਦਿਨ ਵੀ ਲਾੜ ਦਿਓ, ਗੁਰਬਾਣੀ ਦੇ ਮੈਂਬਰ ਨੂੰ ਦਿਨ ਵੀ ਲਾੜ ਦਿਓ। ਬਾਗਲ ਹਾਡੇ ਆਇਓ ਗੱਲਾਂ ਸ਼ੇਰ ਦੀਆਂ, ਬਾਗਲ ਹਾਡੇ ਆਇਓ ਗੱਲਾਂ ਸ਼ੇਰ ਦੀਆਂ। ਭੈਣ ਦੀ ਇੱਜ਼ਤ ਦੇ ਤੁਸੀਂ ਰਾਖੇ ਬਣਨਾ ਹੈ, ਧੀ ਭੈਣ ਦੀ ਇੱਜ਼ਤ ਦੇ ਤੁਸੀਂ ਰਾਖੇ ਬਣਨਾ ਹੈ। ਮਜ਼ਲੂਮਾਂ ਦੇ ਪਰਦੀ ਬਣ ਕੇ ਸਿੰਘ ਖੜਦਾ ਹੈ, ਮਜ਼ਲੂਮਾਂ ਦੇ ਪਰਦੀ ਬਣ ਕੇ ਸਿੰਘ ਖੜਦਾ ਹੈ। ਜ਼ੁਲਮ ਦੇ ਨਾ ਝੁਕਣਾ ਨਾ ਤਕਰੀਰਾਂ ਸ਼ੇਰ ਦੀਆਂ, ਜ਼ੁਲਮ ਦੇ ਨਾ ਝੁਕਣਾ ਇਹ ਤਕਰੀਰਾਂ ਸ਼ੇਰ ਦੀਆਂ। ਪਿੰਡਰਾਂ ਵਾਲੇ ਯੋਧੇ ਅਣਖੀ ਮਰਦ ਦਲੇਰ ਦੀਆਂ, ਪਿੰਡਰਾਂ ਵਾਲੇ ਯੋਧੇ ਅਣਖੀ ਮਰਦ ਦਲੇਰ ਦੀਆਂ। ਸ਼ਸਤਰ ਬਾਝੋਂ ਬੰਦਾ ਭੇਦ ਬਰਾਬਰ ਜਾਣ ਲਿਓ, ਸ਼ਸਤਰ ਬਾਝੋਂ ਬੰਦਾ ਭੇਦ ਬਰਾਬਰ ਜਾਣ ਲਿਓ। ਅਸਲਾ ਗਹਿਣਾ ਮਰਦਾਂ ਦਾ ਤੁਸੀਂ ਆਪ ਪਛਾਣ ਲਿਓ, ਅਸਲਾ ਗਹਿਣਾ ਮਰਦਾਂ ਦਾ ਤੁਸੀਂ ਆਪ ਪਛਾਣ ਲਿਓ। ਬੜੀਆਂ ਰੱਖੋ ਅਸਲਾ ਦੇਸੀ ਦੂਜਾ ਯੋਧਿਆਂ, ਅਣਖੀ ਪੋਸ ਤੇ ਉੱਤੋਂ ਸੱਚ ਬੋਲਦਾ ਸੀ। ਅਣਖੀ ਪੋਸ ਤੇ ਉੱਤੋਂ ਸੱਚ ਬੋਲਦਾ ਸੀ। ਜਿਸ ਨੂੰ ਸੁਣ ਕੇ ਵੈਰੀ ਫਿਰਦਾ ਇਸ ਬੋਲਦਾ ਸੀ। ਜਿਸ ਨੂੰ ਸੁਣ ਕੇ ਵੈਰੀ ਫਿਰਦਾ ਇਸ ਬੋਲਦਾ ਸੀ। ਅਣਖੀ ਉਸ ਮਰਦ ਸੀ ਮੈਂ ਗਾਇਆ ਸ਼ੇਰ ਦੀਆਂ। ਉਸ ਮਰਦ ਸੀ ਮੈਂ ਗਾਇਆ ਸ਼ੇਰ ਦੀਆਂ।